ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ chamkaur sahib ਦੀ ਸਭਾ ਲਾਸਟ ਦਿਨ ਹੈ ਜੀ, ਆਖਰੀ ਦਿਨ ਯਾਨੀ ਤੀਜਾ ਦਿਨ ਹੈ। ਤੇ ਆਓ ਤੁਹਾਨੂੰ ਅੱਜ ਦਰਸ਼ਨ ਕਰਾਉਂਦੇ ਹਾਂ ਕਿ chamkaur sahib last ਦਿਨ ਕੀ ਮਾਹੌਲ ਹੈ, ਨਗਰ ਕੀਰਤਨ ਤੇ ਉਸ ਤੋਂ ਬਿਨਾਂ ਹੋਰ ਵੀ ਜੋ ਵੀ ਚੀਜ਼ਾਂ ਜਿਹੜੀਆਂ ਦੇਖਣ ਵਾਲੀਆਂ ਨੇ, ਦਰਸ਼ਨ ਦੀਦਾਰ ਕਰਦੇ ਹਾਂ। ਜਾ ਰਹੇ ਹਾਂ ਸਾਰੀ ਅੱਜ ਲਾਸਟ ਦਿਨ chamkaur sahib ਦੀ ਸਭਾ ਜੀ। ਗੁਰੂ ਸਾਹਿਬ ਦੇ ਵੱਡੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਨ ਹੈ ਜਿਹੜਾ, ਉਹ ਜਾ ਰਹੇ ਹਾਂ। ਬਸ ਕੁਛ ਕੁ ਕਿਲੋਮੀਟਰ ਦਾ ਰਹਿ ਗਿਆ ਫਾਸਲਾ, ਪਿੰਡ ਤੋਂ ਨਿਕਲੇ ਹਾਂ ਟਾਈਮ ਨਾਲ, ਬਾਕੀ ਪਹੁੰਚਦੇ ਹਾਂ। ਆਜੋ ਜੀ।
ਸੰਗਤ ਜੀ, ਇਸ ਰਸਤੇ 'ਤੇ ਨਾ ਇਹ ਬਹੁਤ ਜ਼ਿਆਦਾ ਮਿਲਦੇ ਆ ਮੌਂਕੀ, ਕਹਿੰਦੇ ਵੀ ਬਿਸਕਟ ਵਗੈਰਾ ਜਾਂ ਹੋਰ ਜ਼ਰੂਰ।
ਇੱਕ ਉਹ ਪਿੱਛੇ ਫਿਰਦਾ ਝਾੜੀਆਂ ਜਿਹੀਆਂ।
ਅਤੇ ਫੈਮਿਲੀ ਕਹਿਣ ਲੱਗੀ ਵੀ ਇਹਨਾਂ ਨੂੰ ਜ਼ਰੂਰ ਸਰਵ ਕਰਨੇ ਆ, ਤਾਂ ਮੈਂ ਥੋੜ੍ਹੇ ਜਿਹੇ ਇੱਥੇ ਵੰਡਣ ਲੱਗ ਗਿਆ। ਮੈਂ ਕਿਹਾ ਚਲੋ ਇੱਕ ਦੋ ਮਿੰਟ ਦਾ ਕੰਮ ਹੈ। ਦੇਖੋ ਬੜੇ ਹੈ ਨਾ ਇਨਸਾਨ ਹੀ ਹੈ ਤਾਂ ਇੱਕ ਤਰ੍ਹਾਂ ਦਾ, ਅਤੇ ਹਿੰਦੂ ਧਰਮ ਦੇ ਵਿੱਚ ਬੜਾ ਸਤਿਕਾਰ ਹੈ, ਆਪਾਂ ਵੀ ਸਤਿਕਾਰ ਕਰਦੇ ਹਾਂ ਇਹਨਾਂ ਦਾ।
ਉਹ ਬੈਠਾ ਇੱਕ ਬੁੱਢਾ ਜਿਹਾ ਵਿਚਾਰਾ।
ਵਾਹਿਗੁਰੂ ਮਿਹਰ ਕਰੇ ਸਭ ਨੂੰ, ਪਰਮਾਤਮਾ ਖਾਣ ਨੂੰ ਬਖਸ਼ਦਾ ਸਭ ਨੂੰ, ਢਿੱਡ ਭਰਦਾ ਜੀ ਵਾਹਿਗੁਰੂ। ਅਤੇ ਦੇਖੋ ਬੜੇ ਬੜੇ ਮਤਲਬ ਨਾ ਇਨਸਾਨਾਂ ਦੀ ਤਰ੍ਹਾਂ ਹੀ ਬਿਲਕੁਲ ਮੇਰੇ ਹੱਥ ਦੇ ਵਿੱਚੋਂ ਇਹ ਜਿਹੜੇ ਬਿਸਕਟ ਲੈ ਲੈਂਦੇ ਆ, ਜਿਹੜਾ ਥੱਲੇ ਡਿੱਗ ਗਿਆ ਉਹਨੂੰ ਫਿਰ ਝਾੜ ਕੇ ਸਾਫ਼ ਕਰਕੇ ਨਾ ਫੇਰ ਛਕਦੇ ਨੇ।
ਇੱਕ ਉਹ ਆਉਂਦਾ ਵਿਚਾਰਾ ਨਿਆਣਾ ਜਿਹਾ।
ਬੜੀ ਮਿਹਰ ਆ ਵਾਹਿਗੁਰੂ ਦੀ ਇਹਨਾਂ 'ਤੇ ਵੀ।
ਉਹ ਡਰਦਾ ਡਰਦਾ ਖਾਂਦਾ, ਦੂਰ ਹੀ ਪਰ ਉਹ ਫੜ ਲੂਗਾ ਫਿਰ।
ਅਤੇ ਉੱਧਰ ਵੀ ਬੈਠੇ ਨੇ, ਉਹਨਾਂ ਨੂੰ ਵੀ ਪਾ ਆਉਂਦੇ ਹਾਂ, ਸਾਰਿਆਂ ਨੂੰ ਪਾ ਦੇਣੇ ਆ ਆਪਾਂ। ਅਤੇ ਮੈਂ ਕਿਹਾ ਚਲੋ ਇਹ ਜ਼ਰੂਰ ਹੈ ਜਿਹੜਾ ਸਰਵ ਕਰਨਾ ਚਾਹੀਦਾ ਇਸ, ਕਿਉਂਕਿ ਇੱਦਾਂ ਦਾ ਸਬੱਬ ਕਦੇ ਕਦੇ ਬਣਦਾ ਜੀ, ਤਾਂ ਫਰੀ ਟਾਈਮ ਦੇ ਵਿੱਚ ਜਾਂ ਹੋਰ ਹੈ ਨਾ, ਤਾਂ ਉਹ ਸਰਵ ਕਰਕੇ ਅਤੇ ਫਿਰ ਆਪਾਂ ਅੱਗੇ ਵੱਧਦੇ ਹਾਂ ਜੀ।
ਉਹਨੂੰ ਦੂਰ ਹੀ ਪਾ ਲਓ।
ਆਓ ਜੀ ਅੱਗੇ ਚੱਲੀਏ ਜੀ।
ਸੰਗਤ ਜੀ, ਇਹ ਨਾ ਗੁਰਦੁਆਰਾ ਸਾਹਿਬ ਤੋਂ ਕਾਫੀ ਪਿੱਛੇ ਹੀ ਅਸੀਂ ਰੁਕ ਗਏ ਹਾਂ, ਜਾਮ ਲੱਗਿਆ ਤੇ ਵਾਪਸੀ ਕਰ ਰਹੀ ਆ ਸੰਗਤ, ਉਹ ਦੇਖੋ ਤੁਹਾਨੂੰ ਦਿਖਦੀ ਹੈ। ਆ ਜਾਓ ਹੁਣ ਤੁਰ ਕੇ ਚੱਲਦੇ ਹਾਂ ਤੇ ਦੇਖਦੇ ਹਾਂ ਅੱਗੇ। ਹਾਂਜੀ ਸੰਗਤ ਜੀ, ਆ ਵਿੱਚ ਵਾਲਾ ਰਸਤਾ ਤੁਰ ਕੇ ਨਾ ਇੱਧਰ ਘਰਾਂ ਘਰਾਂ 'ਚ ਹੀ ਆ ਕੇ ਮੇਨ ਗੇਟ ਤੇ ਆ ਗਏ ਹਾਂ। ਦੇਖੋ ਗੇਟ ਤੇ ਗੁਰੂ ਦੇ ਲੰਗਰ ਚੱਲ ਰਹੇ ਨੇ ਜੀ। ਠੀਕ ਆ, ਤੇ ਆਪਾਂ ਆਹ ਰਸਤਾ ਜਾਣਾ ਜੀ ਗੁਰਦੁਆਰਾ ਸਾਹਿਬ ਵੱਲ ਨੂੰ। ਆ ਜਾਓ ਅੱਗੇ ਵਧੀਆ ਜੀ। ਹਾਂਜੀ ਸੰਗਤ ਜੀ, ਮੇਨ ਗੇਟ ਆ ਗਿਆ ਜੀ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ। ਆ ਦੇਖੋ ਸੰਗਤ ਤਾਂ ਕੋਈ ਕਹਿਣ ਦੀ ਗੱਲ ਹੀ ਨਹੀਂ ਹੈਗੀ, ਸਾਹਮਣੇ ਨਜ਼ਰ ਆ ਰਿਹਾ ਸਾਰਾ ਕੁਝ। ਪੰਜਾਬ ਪੁਲਿਸ ਔਨ ਡਿਊਟੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸੰਗਤ ਜੀ, ਹੈਰੀਟੇਜ ਸਟਰੀਟ ਦੇ ਵਿੱਚ ਹੈ ਜੀ, ਠੀਕ ਹੈ, ਕਤਲਗੜ੍ਹ ਸਾਹਿਬ ਜਾਣ ਲਈ। ਆਹ ਦੇਖੋ, ਬਾਈ ਦਸੰਬਰ ਦਾ ਕੋਈ ਕੀਰਤਨ ਦਾ ਲੱਗਿਆ ਤੇ ਆ ਦੇਖੋ ਹੈਰੀਟੇਜ ਸਟਰੀਟ ਤੁਹਾਨੂੰ ਨਜ਼ਰ ਆ ਰਹੀ ਹੈ ਤੇ ਸੰਗਤ ਦੇਖੋ ਤੁਸੀਂ ਅੱਗੇ। ਵਾਹਿਗੁਰੂ ਵਾਹਿਗੁਰੂ। ਮੇਰਾ ਜੀ ਸਾਹਿਬਜ਼ਾਦਿਆਂ ਦੀਆਂ, ਧੰਨ ਗੁਰੂ ਗੋਬਿੰਦ ਸਿੰਘ ਜੀ। ਹਾਂਜੀ ਸੰਗਤ ਜੀ, ਦੇਖ ਸਕਦੇ ਹੋ ਸਾਹਮਣੇ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ, ਕਰੋ ਜੀ ਦਰਸ਼ਨ ਤੇ ਬਾਕੀ ਅੱਗੇ ਵੱਧਦੇ ਜਾਂਦੇ ਆਪਾਂ।
ਨਾਲ ਗਰਮਾ ਗਰਮ ਕੜੀ ਚੌਲ, ਕੜੀ ਚੌਲ, ਕੜੀ ਚੌਲ।
ਵਜ਼ੀਰ ਖਾਨ ਦੀਆਂ ਫੌਜਾਂ, ਪਹਾੜੀ ਰਾਜਿਆਂ ਦੀਆਂ ਫੌਜਾਂ ਤੇ ਇਲਾਕੇ ਦਾ ਲੁਟੇਰਾ ਵਾਹੀਆ ਜੋ ਲੱਖ।
ਹਾਂਜੀ ਸੰਗਤ ਜੀ, ਗੁਰੂ ਜੀ ਦੀਆਂ ਲਾਡਲੀਆਂ ਫੌਜਾਂ ਨਗਰ ਕੀਰਤਨ ਦੀ ਪੂਰੀ ਜਿਹੜੀ ਹੈ ਤਿਆਰੀ ਦੇ ਵਿੱਚ ਨੇ। ਛਿਆਨਵੇਂ ਕਰੋੜੀ ਜਥੇ ਵੱਲੋਂ ਮੁੱਖ ਜਿਹੜੀ ਸੇਵਾ ਨਿਭਾਈ ਜਾਂਦੀ ਹੈ ਨਗਰ ਕੀਰਤਨ ਦੇ ਵਿੱਚ। ਤੇ ਹੁਣ ਮੈਂ ਪਾਰਕਿੰਗ ਦੇ ਵਿੱਚ ਹਾਂ ਤੇ ਹੁਣ ਤੁਸੀਂ ਸਾਰਾ ਜਿਹੜਾ ਹੈਗਾ ਅੱਜ ਦੇ ਦਿਨ ਦੇ ਦਰਸ਼ਨ ਕਰਦੇ ਜਾਓ, ਅੱਗੇ ਦੀ ਅੱਗੇ ਸਾਰਾ ਨਗਰ ਕੀਰਤਨ ਦੇ ਦਰਸ਼ਨ ਕਰੋ। ਮੈਂ ਹੁਣ ਕੁਛ ਵੀ ਅੱਗੇ ਜਿਹੜਾ ਹੈਗਾ ਵਿਆਖਿਆ ਦੇ ਵਿੱਚ ਨਹੀਂ ਲਵਾਂਗਾ ਤੇ ਫਿਰ ਬਾਅਦ 'ਚ ਸਮਾਪਤੀ ਕਰਦੇ ਹਾਂ। ਆ ਜਾਓ ਵਾਹਿਗੁਰੂ ਜੀ, ਕਰਦੇ ਰਹੋ ਜੀ ਦਰਸ਼ਨ। ਸ਼ਹੀਦੀ ਸਭਾ ਚਮਕੌਰ ਸਾਹਿਬ ਜੀ, ਸ਼ਹੀਦੀ ਦਿਨ ਵੱਡੇ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ, ਬਾਬਾ ਅਜੀਤ ਸਿੰਘ ਜੀ ਤੇ ਬਾਬਾ ਜੁਝਾਰ ਸਿੰਘ ਜੀ, chamkaur sahib Rupnagar.
Kalgidhar ਪਾਤਸ਼ਾਹ ਨੇ ਆਪਣਾ ਖਾਸ ਰੂਪ ਕਹਿ ਕੇ ਆਖਿਆ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਮ ਕਰੋ ਨਿਵਾਸ। ਸੰਗਤਾਂ ਨੂੰ ਬੇਨਤੀ ਭਾਈ ਥੋੜੀ ਥੋੜੀ ਜਗ੍ਹਾ ਦੇ ਦਈਏ। ਗੱਤਕੇ ਵਾਲੇ ਸਿੰਘਾਂ ਨੂੰ ਬੇਨਤੀ ਹੈ।
ਹਾਂਜੀ।
ਛਕ ਕੇ ਜਾਓ ਬਾਈ ਲੰਗਰ, ਉਹ ਵਰਤ ਰਿਹਾ ਬਾਬੇ ਨਾਨਕ ਦਾ ਲੰਗਰ।
ਸੰਗਤ ਜੀ, ਇਸ ਨਗਰ ਕੀਰਤਨ ਦੇ ਨਾਲ chamkaur sahib ਦੀ ਸਭਾ ਦੀ ਸਮਾਪਤੀ ਹੋ ਜਾਂਦੀ ਹੈ ਜੀ। ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।